ਸਤਿ ਸ੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ Dabrikhana ਪਹੁੰਚ ਚੁੱਕੇ ਹਾਂ ਪਿੰਡ ਦੁਗਾਲ, ਜ਼ਿਲ੍ਹਾ ਪਟਿਆਲਾ ਨੇੜੇ ਪਾਤੜਾਂ। ਤੁਹਾਨੂੰ ਧਿਆਨ 'ਚ ਹੋਏਗਾ, ਇਸੇ ਵਰੇ ਛੇ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਆਪਾਂ ਇੱਥੇ ਕੁਦਰਤੀ ਖੇਤੀ ਤਹਿਤ ਗੰਨੇ ਦੀ ਬਿਜਾਈ ਕੀਤੀ ਸੀ। ਇਹ ਗੰਨਾ ਸ਼੍ਰੀ ਸੁਰੇਸ਼ ਦੇਸਾਈ ਜੀਆਂ ਦੀ water efficient sugarcane farming ਤਕਨੀਕ ਦੇ ਨਾਲ ਅਸੀਂ ਇੱਥੇ ਬੀਜਿਆ ਸੀ। ਅੰਤਰ ਫਸਲੀ ਚੱਕਰ ਇਹਦੇ ਵਿੱਚ ਅਪਣਾਇਆ ਗਿਆ। ਗੰਨੇ ਦੇ ਦੋ ਬੈੱਡਾਂ ਦੇ ਵਿਚਾਲੇ ਜਿਹੜਾ ਗਿਆਰਾਂ ਫੁੱਟ ਅਸੀਂ ਥਾਂ ਹਰੇਕ ਦੋ ਬੈੱਡਾਂ ਦੇ ਵਿਚਾਲੇ ਛੱਡਿਆ ਤੇ ਉਸ ਗਿਆਰਾਂ ਫੁੱਟ ਦੇ ਵਿੱਚ ਅਸੀਂ ਰੁੱਤ ਦੀਆਂ ਫਸਲਾਂ ਦੀ ਕਾਸ਼ਤ ਦਾ ਪ੍ਰੋਗਰਾਮ ਬਣਾਇਆ।
ਛੱਡੀ ਕਰ ਕਰ ਬਣਾਇਆ।
ਤੇ ਛੇ ਅਪ੍ਰੈਲ ਨੂੰ ਗੰਨੇ ਦੀ ਬਿਜਾਈ ਦਾ ਮਤਲਬ ਹੈ ਆਮ ਨਾਲੋਂ ਲਗਭਗ ਇੱਕ ਸਵਾ ਮਹੀਨਾ ਪਛੜ ਕੇ ਬਿਜਾਈ ਹੋਣਾ।
ਪਛੜ ਕੇ ਬਜਾਈ
ਤੇ ਅੱਜ ਤਰੀਕ ਹੈਗੀ ਆ ਤੇਈ ਨਵੰਬਰ ਦੋ ਹਜ਼ਾਰ ਚੌਵੀ।
ਚੌਵੀ।
ਤਾਂ ਜਿਹੜਾ ਗੰਨਾ ਇੱਕ ਤੋਂ ਡੇਢ ਮਹੀਨਾ ਪਛੜ ਕੇ ਬੀਜਿਆ ਗਿਆ ਸੀ, ਅੱਜ ਉਹਦੀ ਜਦੋਂ ਤੁਸੀਂ ਇਹ ਗਰੋਥ ਦੇਖਦੇ ਹੋ ਤਾਂ ਤੁਹਾਨੂੰ ਧਿਆਨ ਚ ਆਊਗਾ ਕੁਦਰਤੀ ਖੇਤੀ ਦੀ ਤਾਕਤ ਕਹਿੰਦੇ ਕਿਹਨੂੰ ਆ।
ਕੀ ਕਹਿੰਦੇ ਨੇ?
ਇਹ ਗੰਨਾ ਕੈਮੀਕਲ ਖੇਤੀ ਵਾਲੇ ਗੰਨਿਆਂ ਦੀ ਢੂਈ ਭੰਨਦਾ ਪਿਆ, ਹਾਲਾਂਕਿ ਇੱਕ ਡੇਢ ਮਹੀਨਾ ਪਛੜ ਕੇ ਬੀਜਿਆ ਗਿਆ।
ਹਾਂ, ਵਿਚੇ ਦਾ। ਹਾਂ,
ਸੋ ਸਾਡੇ ਨਾਲ ਇਸ ਖੇਤ ਦੇ ਮਾਲਕ ਕਹਿ ਲਓ, ਸੇਵਕ ਕਹਿ ਲਓ, ਸਰਪੰਚ ਸਾਬਕਾ ਬਾਈ ਮਨਜੀਤ ਸਿੰਘ ਜੀ ਕੁੱਕੂ ਜੁੜੇ ਹੋਏ ਨੇ। ਇਹਨਾਂ ਨਾਲ ਆਪਾਂ ਗੱਲ ਕਰਾਂਗੇ ਇਸ ਸਾਰੇ ਮਸਲੇ ਤੇ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ।
ਸੋ ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵਧਾਈਆਂ ਕਿ ਗੁਰੂ ਫਲਸਫੇ ਮੁਤਾਬਕ ਆਪਾਂ ਇਹ ਵਿਉਂਤ ਬਣਾਈ ਤੇ ਵਾਹਿਗੁਰੂ ਦੀ ਕਿਰਪਾ ਨਾਲ ਵਿਉਂਤ ਸੋਹਣੀ ਸਿਰੇ ਚੜ੍ਹਦੀ ਪਈ ਹੈ।
ਹਾਂ, ਤੁਹਾਨੂੰ ਵੀ ਬਹੁਤ ਬਹੁਤ ਜੀ। ਹਾਂ, ਬਿਉਂਤ। ਹਾਂਜੀ ਹਾਂਜੀ।
ਤਾਂ ਜਦੋਂ ਤੁਹਾਡੇ ਮਨ 'ਚ ਇਹ ਖਿਆਲ ਆਇਆ ਕਿ ਯਾਰ ਕੁਦਰਤੀ ਖੇਤੀ ਤਹਿਤ ਇਹ ਗੰਨੇ ਵਾਲਾ ਕੰਮ ਕਰਨਾ ਚਾਹੀਦਾ, ਉਹਦੇ ਪਿੱਛੇ ਵਜ੍ਹਾ ਕੀ ਸੀ?
ਹਾਂਜੀ ਹਾਂਜੀ ਹਾਂਜੀ। ਵਜ੍ਹਾ ਤਾਂ ਇਹ ਹੈ ਜੀ ਵੀ ਜਿਹੜਾ ਇਸ ਟਾਈਮ ਲਾ ਲਓ ਵੀ ਜਿਹੜੀ ਕੈਮੀਕਲ ਵਾਲੀ ਖੇਤੀ ਹੈ ਨਾ ਜੀ, ਦੇਖੋ ਸਾਡੇ ਦੇਖਦੇ ਦੇਖਦੇ ਤੁਸੀਂ ਐਂ ਲਾ ਲਓ ਵੀ ਇਹ ਪੰਦਰਾਂ ਕੁ ਸਾਲਾਂ ਦੇ ਵਿੱਚ ਮੈਨੂੰ ਨਹੀਂ ਲੱਗਦਾ ਜੀ ਵੀ ਪੰਜਾਬ ਦੇ ਵਿੱਚ ਕੋਈ ਇਹੋ ਜਿਹਾ ਘਰ ਹੋਣਾ ਵੀ ਜਿਹਦੇ ਘਰੇ ਬਿਮਾਰੀ ਨਾ ਹੋ।
ਹੂੰ
ਜਿਹੜੇ ਅੱਠ ਅੱਠ ਦਸ ਦਸ ਸਾਲ ਦੇ ਜਵਾਕ ਨੇ ਜੀ, ਉਹਨਾਂ ਨੂੰ ਵੀ ਚਲੋ ਵੀ ਬਿਮਾਰੀ ਨੇ ਜਿਹੜਾ ਘੇਰ ਲਿਆ ਜੀ।
ਹੂੰ ਘੇਰ ਲਿਆ, ਘੇਰ ਲਿਆ, ਬਿਲਕੁਲ।
ਹਾਂ
ਸੋ ਇਹਦੇ ਤੋਂ ਮੁਕਤੀ ਪਾਉਣ ਦਾ ਰਾਹ ਤੁਹਾਨੂੰ ਇਹ ਲੱਗਿਆ?
ਹਾਂਜੀ, ਇਹੀ ਚੀਜ਼ ਲੱਗੀ ਜੀ ਵੀ ਜਿੰਨਾ ਚਿਰ ਆਪਾਂ ਵਧੀਆ ਲਾ ਲਓ ਕੁਦਰਤ ਦੇ ਢੰਗ ਨਾਲ, ਕੁਦਰਤ ਦੇ ਨਿਯਮ ਮੁਤਾਬਕ ਨਾ ਨਹੀਂ ਆਪਾਂ ਚੱਲਦੇ ਜੀ, ਓਨਾ ਚਿਰ ਮੈਨੂੰ ਨਹੀਂ ਲੱਗਦਾ ਜੀ ਵੀ ਆਪਣਾ ਇਹ ਚੀਜ਼ ਤੋਂ ਖਹਿੜਾ ਹੱਲ ਹੋ
ਹੂੰ ਕੋਈ ਹੱਲ ਹੋ ਸਕਦਾ। ਵਿਗਿਆਨ ਇਹ ਕਹਿੰਦਾ ਕਿ ਫਸਲਾਂ ਦੇ ਉੱਤੇ ਪਾਏ ਜਾਣ ਵਾਲੇ ਜ਼ਹਿਰ, ਚਾਹੇ ਐਦਾਂ ਪਾਏ ਜਾਣ ਤੇ ਚਾਹੇ ਐਦਾਂ ਪਾਏ ਜਾਣ, ਉਹਨਾਂ ਦਾ ਨੜਿਨਵੇਂ ਪਰਸੈਂਟ ਹਵਾ, ਪਾਣੀ ਤੇ ਮਿੱਟੀ 'ਚ ਘੁਲ ਜਾਂਦਾ।
ਪਾਏ ਜਾਣ। ਕੋਲ ਚੱਲ।
ਸੋ ਜਦੋਂ ਜ਼ਹਿਰ ਖੇਤੀ 'ਚ ਵਰਤੀ ਜਾਂਦੀ ਹੈ ਤਾਂ ਉਹ ਹਵਾ, ਪਾਣੀ ਤੇ ਮਿੱਟੀ 'ਚ ਘੁਲ ਜਾਂਦੀ ਹੈ ਤੇ ਇਹਦੇ ਵਿੱਚੋਂ ਹੀ ਸਾਡੀ ਖੁਰਾਕ ਆਉਣੀ ਹੈ।
ਹਾਂਜੀ ਹਾਂਜੀ ਹਾਂਜੀ।
ਤਾਂ ਹੁਣ ਜਿਹਦਾ ਵਾਤਾਵਰਨ ਜ਼ਹਿਰੀਲਾ, ਉਹਦੀ ਖੁਰਾਕ ਆਟੋਮੈਟਿਕਲੀ ਜ਼ਹਿਰੀਲੀ ਹੋਊਗੀ ਤੇ ਨਤੀਜੇ ਵਜੋਂ ਜ਼ਹਿਰੀਲੀ ਖੁਰਾਕ ਖਾਣ ਵਾਲਿਆਂ ਦੀ ਸਿਹਤ ਜਿਹੜੀ ਹੈਗੀ ਆ, ਉਹਦੇ ਹਾਲ ਕੀ ਆ ਪੰਜਾਬ 'ਚ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ, ਉਹਦੀ ਡਿਟੇਲ 'ਚ ਜਾਣ ਦੀ ਲੋੜ ਨਹੀਂ।
ਜ਼ਹਿਰੀਲੀ। ਹਾਂਜੀ ਹਾਂਜੀ।
ਸੋ ਸਰਪੰਚ ਸਾਹਿਬ, ਸਿਹਤਮੰਦ ਸਮਾਜ ਲਈ ਇਹ ਕੰਮ ਕਰਨਾ ਚਾਹੀਦਾ, ਇਹ ਵਿਚਾਰ ਮਨ 'ਚ ਆਇਆ ਤੇ ਉਸ ਤੋਂ ਬਾਅਦ ਤੁਸੀਂ ਮੇਰੇ ਨਾਲ ਸੰਪਰਕ ਕੀਤਾ ਤੇ ਫਿਰ ਮੈਂ ਤੁਹਾਨੂੰ ਜੋ ਕੁਝ ਕਿਹਾ ਸੀ ਉਹ ਤੁਹਾਡੇ ਖੇਤ ਕਰਵਾਇਆ ਵਾਹਿਗੁਰੂ ਦੀ ਕਿਰਪਾ ਨਾਲ।
ਹਾਂਜੀ ਹਾਂਜੀ, ਤੁਹਾਡੇ ਨਾਲ। ਹਾਂਜੀ ਹਾਂਜੀ ਹਾਂਜੀ।
ਤਾਂ ਹੁਣ ਤੁਸੀਂ ਆਪ ਹੀ ਦੱਸੋ ਵੀ ਕੋਈ ਬਾਹਲੀਆਂ ਹਵਾ 'ਚ ਡਾਂਗਾ ਤਾਂ ਨਹੀਂ ਮਾਰੀਆਂ ਸੀ ਦਬੜੀਖਾਨਾ ਸਾਹਿਬ ਨੇ?
ਨਹੀਂ, ਗੱਲ ਐਂ ਦਬੜੀਖਾਨਾ ਸਾਹਿਬ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਜੋ ਇਸ ਟਾਈਮ ਇਹ ਦਿਖਣ ਲੱਗ ਰਿਹਾ ਜੀ, ਸਹੀ ਮਾਇਨਿਆਂ ਦੇ ਵਿੱਚ ਇਹ ਵੀ ਹੈ ਜੀ ਵੀ ਚਲੋ ਸਾਡੇ ਕੰਮ ਜ਼ਿਆਦਾ ਹੋਣ ਰੁਝਾਨ ਕਰਕੇ ਵੀ ਚਲੋ ਹੁਣ ਤਾਂ ਐਂ ਵੀ ਚਲੋ ਸਾਨੂੰ ਬੰਦੇ ਨਾਲ ਪੱਕਾ ਮਿਲ ਗਿਆ ਜਿਹੜਾ ਇਹ ਬੰਦਾ ਸ਼ੌਂਕ ਰੱਖਦਾ।
ਜੀ। ਹੂੰ
ਸਭ ਤੋਂ ਦਬੜੀਖਾਨਾ ਸਾਹਿਬ, ਜਿਹੜੀ ਇਹ ਖੇਤੀ ਹੈ ਨਾ ਜੀ ਬਾਬੇ ਨਾਨਕ ਦੀ, ਇਹ ਲਾ ਲਓ ਪਹਿਲਾਂ ਦਾ ਸ਼ੌਂਕ ਨਾਲ ਹੀ ਦੇਖੋ ਇਹ ਕਰੀ ਜਾਂਦੀ ਹੈ।
ਬਿਲਕੁਲ। ਹੂੰ ਹੂੰ ਹੂੰ
ਉਹ ਤੋਂ ਬਾਅਦ ਬਾਬੇ ਦੀ ਦੇਖੋ ਕਿਰਪਾ ਹੁੰਦੀ ਹੈ ਜੀ।
ਬਿਲਕੁਲ
ਚਲੋ ਤੁਸੀਂ ਇਹ ਗੱਲ ਕਹਿ ਸਕਦੇ ਹੋ ਜੀ ਇਹ ਜਰੀਆ ਹੁੰਦਾ। ਦੇਖੋ ਤੁਹਾਡੇ ਵਰਗੇ ਵਧੀਆ ਬੰਦੇ ਮਿਲੇ, ਤੁਹਾਨੂੰ ਟੈਕਨੋਲੋਜੀ ਦਾ ਪਤਾ ਸੀ, ਚਲੋ ਅਸੀਂ ਇਹ ਟੈਕਨੋਲੋਜੀ ਅਪਣਾਈ।
ਜੀ।
ਫਿਰ ਵੀ ਅਸੀਂ ਇਹ ਗੱਲ ਕਹਿ ਸਕਦੇ ਹਾਂ ਜੀ ਵੀ ਤੁਹਾਡੀ ਦੱਸੀ ਹੋਈ ਟੈਕਨੋਲੋਜੀ ਦਾ ਬਿਜਾਈ ਦਾ ਅਸੀਂ ਜ਼ਰੂਰ ਕਰ ਲਈ ਜੀ, ਪਰ ਫਿਰ ਵੀ ਲਾ ਲਓ ਅਸੀਂ ਚਾਲੀ ਪਰਸੈਂਟ ਹੀ ਉਦੋਂ ਬਾਅਦ ਅਸੀਂ ਇਹਤੇ ਪਹਿਰਾ ਦੇ ਸਕਿਆ, ਸੱਠ ਪਰਸੈਂਟ ਸਾਤੋਂ ਉਨਾ ਪਹਿਰਾ ਨਹੀਂ ਹੋਇਆ ਜਿਹੜਾ ਸੋਨੇ ਸਾਨੂੰ ਇਹਦੇ ਵਿੱਚ ਪਾਉਣ ਨੂੰ ਚੀਜ਼ਾਂ ਦੱਸੀਆਂ ਤੀਆਂ।
ਹੂੰ ਹੂੰ ਦੱਸਿਆ ਜੀ।
ਪਰ ਫਿਰ ਵੀ ਬਾਬੇ ਦੀ ਕਿਰਪਾ ਹੈ ਜੀ, ਬਹੁਤ ਵਧੀਆ ਜਿਹੜੀ ਫਸਲ ਹੈ ਜੀ ਉਹ ਹੋਈ ਹੈ।
ਜੀ।
ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਨਹੀਂ ਕਿਸੇ ਪੱਖੋਂ ਆਈ, ਕਿਸੇ ਤਰ੍ਹਾਂ ਦੀ ਆਪਾਂ ਨੂੰ ਕੋਈ ਲੋੜ ਨਹੀਂ ਪਈ।
ਹੂੰ
ਅਤੇ ਅਸੀਂ ਐਂ ਸਮਝ ਲਓ ਵੀ ਅਸੀਂ ਐਂ ਛੱਡ ਕੇ ਲਾ ਲਓ ਗੱਲ ਕਹਿ ਦਈਏ, ਕਿਉਂ ਪਹਿਲਾਂ ਸਾਡੇ ਖੇਤੀ ਥੋੜ੍ਹਾ ਜ਼ਿਆਦਾ ਹੋਣ ਕਰਕੇ ਸਾਨੂੰ ਬੰਦੇ ਵੀ ਨਹੀਂ ਤੇ ਸਾਤੋਂ ਉਦੋਂ ਪੂਰੀ ਸੇਵਾ ਵੀ ਨਹੀਂ ਹੋਈ।
ਹੂੰ
ਚਲੋ ਹੁਣ ਤਾਂ ਇਹਨਾਂ ਨੇ ਤਿੰਨ ਕੁ ਮਹੀਨਿਆਂ ਦੀ ਚਲੋ ਬਹੁਤ ਕੇਅਰ ਕਰੀ ਹੈ।
ਕੇਅਰ ਕਰੀਏ। ਸੋ ਦੋਸਤੋ, ਮੈਂ ਤੁਹਾਡੇ ਧਿਆਨ ਚ ਲਿਆ ਦਿਆਂ, ਇਹਨਾਂ ਦਾ ਡੇਅਰੀ ਦਾ ਵੀ ਕੰਮ ਆ, ਸੱਤਰ ਕੁ ਪਸ਼ੂ ਆ, ਮੱਝਾਂ ਗਾਵਾਂ, ਇਹਦੇ ਇਲਾਵਾ ਸਾਈਲੇਜ ਦਾ ਵੀ ਕੰਮ ਆ ਤੇ ਸੱਤਰ ਕਿੱਲੇ ਹੋਰ ਖੇਤੀ ਹੈ।
ਅਤੇ ਹਾਂਜੀ
ਉਹ ਸਾਰੇ ਕਾਸੇ ਦੇ ਵਿੱਚ ਇਹ ਉਲਝੇ ਹੋਏ ਸੀਗੇ ਤੇ ਪੂਰੀ ਇਹਦੀ ਸਾਂਭ ਸੰਭਾਲ ਵੀ ਨਹੀਂ ਕਰ ਪਾਏ, ਇਹਨੂੰ ਪੂਰਾ ਖੁਰਾਕ ਪਾਣੀ ਵੀ ਨਹੀਂ ਦੇ ਪਾਏ।
ਹਾਂਜੀ, ਨਹੀਂ ਬਈ, ਹਾਂਜੀ,
ਬਾਵਜੂਦ ਇਹਦੇ ਇਹ ਦੇਖੋ ਜੀ ਮਹਾਰਾਜ ਦੀ ਕਿੰਨੀ ਕਿਰਪਾ ਹੋਈ ਹੈ।
ਬਹੁਤ ਕਿਰਪਾ ਜੀ, ਬਹੁਤ।
ਠੀਕ ਹੈ, ਆਪਾਂ ਕਿਸਾਨ ਭਰਾਵਾਂ ਦੇ ਧਿਆਨ ਚ ਲਿਆ ਦਈਏ ਕਿ ਇੱਕ ਏਕੜ ਦੇ ਵਿੱਚ ਸਿਰਫ ਦੋ ਕਨਾਲਾਂ ਪੰਜ ਮਰਲੇ ਗੰਨੇ ਥੱਲੇ ਆ ਤੇ ਬਾਕੀ ਜਿਹੜਾ ਲਗਭਗ ਸਾਢੇ ਪੰਜ ਕਨਾਲਾਂ ਥਾਂ, ਉਹ ਸਾਰੇ ਦਾ ਸਾਰਾ ਥਾਂ ਰੁੱਤ ਦੀਆਂ ਫਸਲਾਂ ਥੱਲੇ ਆ।
ਠੀਕ। ਹਾਂਜੀ, ਫਸਲਾਂ ਥੱਲੇ।
ਤਾਂ ਬਾਈ ਜੀ, ਗਰਮ ਰੁੱਤ ਦੇ ਵਿੱਚ ਗੰਨੇ ਦੇ ਵਿੱਚ ਕਿਹੜੀਆਂ-ਕਿਹੜੀਆਂ ਫਸਲਾਂ ਲਈਆਂ ਆਪਾਂ?
ਗਰਮੀ ਦੇ ਵਿੱਚ ਅਸੀਂ ਭਰਿੰਡੀ ਲਾ ਰੱਖੀ ਤੀ ਜੀ, ਚੌਲਾ ਲਾ ਰੱਖਿਆ ਤੀ ਦੋਏ ਤਰ੍ਹਾਂ ਦਾ, ਇੱਕ ਬੂਟਿਆਂ ਵਾਲਾ ਲਾ ਲਓ, ਇੱਕ ਦੂਜਾ, ਅਤੇ ਗਮਾਰੇ ਦੀ ਫਲੀ ਲਾ ਰੱਖੀ ਤੀ ਜੀ, ਅਤੇ ਕੱਲ ਅੱਲਾ ਲਾ ਰੱਖੀਆਂ ਤੀਆਂ, ਕੱਦੂ ਲਾ ਰੱਖੇ ਤੇ।
ਜੀ। ਜੀ ਜੀ। ਜੀ ਜੀ।
ਹਾਂਜੀ।
ਤੇ ਹੁਣ ਜਿਹੜਾ ਸਰਦ ਰੁੱਤ ਵਾਲਾ ਸਿਸਟਮ ਆ, ਉਹਦੇ ਵਿੱਚ ਕੀ ਕੁਛ ਤੁਸੀਂ ਲਾ ਰੱਖਿਆ,
ਹੁਣ ਉਹਦੇ ਵਿੱਚ ਤਾਂ ਅਸੀਂ ਤਕਰੀਬਨ ਐਂ ਲਾ ਲਓ ਜੀ, ਪੂਰਾ ਲਾ ਲਓ ਵੀ ਇਹ ਦੇਖਣ ਲੱਗ ਰਹੇ ਵੀ ਕਿਹੜੀ ਫਸਲ ਕਿਵੇਂ ਹੋਊਗੀ ਜੀ।
ਕਿਵੇਂ ਹੋਊਗੀ?
ਤਕਰੀਬਨ ਸਾਰੀ ਫਸਲਾਂ।
ਜਿਵੇਂ ਮੈਂ ਦੇਖ ਰਿਹਾ ਵੀ ਦੀ ਵੀ ਲੱਗੀ ਹੋਈ ਆ ਹਜੇ, ਹਨਾ?
ਹਾਂਜੀ ਹਾਂ, ਹਲਦੀ ਲਾ ਰੱਖੀ ਜੀ।
ਤੇ ਹੁਣ ਜਿਹੜਾ ਤੁਸੀਂ ਹੈਗਾ ਲਸਣ ਲਾ ਰੱਖਿਆ ਤੇ ਜਿਹੜੀ ਸਰਦ ਰੁੱਤ ਵਾਲੀ ਸਬਜ਼ੀ ਹੈ ਉਹ ਕਾਫੀ ਸਾਰੀ ਲਾਈ ਬੈਠੇ ਹੋ।
ਹਾਂਜੀ, ਸਬਜ਼ੀ ਸਾਰੀ ਲਾਈ ਹੋਈ ਹੈ ਜੀ, ਸਾਰੀ ਲਾ ਰੱਖੀ ਹੈ ਜੀ।
ਤੇ ਆਹ ਜਦੋਂ ਮੈਂ ਦੇਖ ਰਿਹਾ ਗੰਨੇ ਦੀਆਂ ਜਿਹੜੀਆਂ ਵੱਟਾਂ, ਇਹਨਾਂ ਵੱਟਾਂ ਦੇ ਉੱਤੇ ਵੀ ਤੁਸੀਂ ਗੋਭੀ ਲਾ ਰੱਖੀ ਆ, ਬਾਹਰ ਬੈਂਗਣ ਵੀ ਲਾ ਰੱਖੇ ਆ, ਟਮਾਟਰ, ਮਿਰਚ, ਸ਼ਿਮਲਾ ਮਿਰਚ, ਸਾਰਾ ਕੁਝ ਹੀ ਲਾ ਰੱਖਿਆ।
ਹਾਂਜੀ। ਗੋਭੀ ਲਾਈ ਦੇਖ ਟਰਾਇਲ ਕਰ ਰਹੇ ਹਾਂ ਜੀ, ਬਤਾ ਟਮਾਟਰ ਲਾ ਰੱਖੇ ਨੇ, ਹਰੀ ਸਾਰਾ ਕੁਛ ਲਾ ਸਾਰਾ ਕੁਛ ਲਾ ਰੱਖਿਆ ਜੀ।
ਮਤਲਬ ਵੰਨ ਸੁਵੰਨਤਾ ਭਰੀ ਖੇਤੀ ਆ ਵੀ ਇੱਕ ਏਕੜ ਦੇ ਵਿੱਚੋਂ ਇੱਕ ਨਹੀਂ ਅਨੇਕਾਂ ਫਸਲਾਂ ਕੀਤੀਆਂ ਜਾ ਸਕਦੀਆਂ।
ਹਾਂਜੀ। ਕੀਤੀਆਂ ਜਾ ਸਕਦੀਆਂ ਨੇ।
ਗੰਨਾ ਸਾਨੂੰ ਪੈਸੇ ਦੇਊਗਾ ਤੇ ਬਾਕੀ ਜਿਹੜੀਆਂ ਚੀਜ਼ਾਂ ਉਹਦਾ ਖਰਚਾ ਕੱਢ ਦੇਣਗੀਆਂ ਤੇ ਨਾਲੇ ਘਰ ਨੂੰ ਸਬਜ਼ੀ ਵਾਧੂ।
ਹਾਂਜੀ। ਹਾਂਜੀ। ਖਰਚਾ ਕੱਢਦਾ ਨਹੀਂ ਜੀ। ਬਹੁਤ ਵਾਧੂ ਜੀ।
ਤੇ ਇਸ ਤੋਂ ਬਾਅਦ ਇਸੇ ਸਬਜ਼ੀ ਨੇ ਇਸੇ ਸੀਜ਼ਨ ਸਾਨੂੰ ਰੰਗ ਢੰਗ ਦੱਸ ਦੇਣਾ ਵੀ ਡਿਮਾਂਡ ਕਿੰਨੀ ਕੁ ਹੈ, ਤੇ ਉਸ ਡਿਮਾਂਡ ਦੇ ਹਿਸਾਬ ਨਾਲ ਅੱਗੇ ਫਿਰ ਅਸੀਂ ਹੋਰ ਕੰਮ ਤਕੜਾ ਕਰ ਲਾਂਗੇ।
ਕਿੰਨੀ ਕੁ ਹੈ ਜੀ। ਹਾਂਜੀ। ਤਕੜਾ ਕਰਨਾ।
ਸੋ ਸਰਪੰਚ ਸਾਹਿਬ, ਅੱਜ ਇਹ ਫਸਲ ਇਸ ਮੁਕਾਮ ਤੇ ਖੜੀ ਆ ਕਿ ਲੋਕ ਵੀ ਪੁੱਛਦੇ ਆ ਵੀ ਸਰਪੰਚਾ ਕੀਤਾ ਕੀ ਆ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਕੀਤਾ ਕਰਾਇਆ ਸਾਰਾ ਵਾਹਿਗੁਰੂ ਨੇ ਆ, ਵੀ ਆਪਣੇ ਤੋਂ ਤਾਂ ਪੂਰਾ ਉੱਪੜਿਆ ਵੀ ਨਹੀਂ ਗਿਆ।
ਵਾਹਿਗੁਰੂ ਨੇ ਕਰਿਆ ਜੀ। ਨਹੀਂ ਉੱਪੜਾ ਜੀ।
ਆਪਾਂ ਜਿਹੜੀ ਜ਼ਮੀਨ ਦੀ ਤਿਆਰੀ ਕੀਤੀ ਸੀ, ਇਹ ਉਹਦੀ ਤਾਕਤ ਹੈ ਹਨਾ।
ਹਾਂਜੀ। ਉਹਦੀ ਤਾਕਤ ਹੈ, ਹਾਂ।
ਜ਼ਮੀਨ ਨੂੰ ਆਪਾਂ ਪੂਰਾ ਤਕੜਾ ਕਰ ਲਿਆ, ਉਹ ਕਹਿੰਦੀ ਹੁਣ ਤੇਰੀ ਲੋੜ ਨਹੀਂ ਕਾਕਾ ਤੇ ਮੈਂ ਸਾਂਭ ਲੂ, ਠੀਕ ਹੈ।
ਪੂਰਾ ਤਕੜਾ ਕਰ ਲੋੜ ਨਹੀਂ ਹੈ ਜੀ। ਮੈਂ ਤਾਂ ਹਾਂਜੀ।
ਤਾਂ ਜ਼ਮੀਨ ਨੇ ਪੂਰਾ ਵਧੀਆ ਨਜ਼ਾਰੇ ਬੰਨ੍ਹਤੇ।
ਹਾਂਜੀ ਹਾਂਜੀ।
ਤੇ ਇਹ ਜਿਹੜੀ ਫਸਲ ਆ, ਇਹਦਾ ਹੁਣ ਭਵਿੱਖ ਦੇ ਵਿੱਚ ਆਪਾਂ ਕਰਨਾ ਕੀ ਹੈ, ਇਹ ਵੀ ਦੱਸ ਦਈਏ।
ਹਾਂਜੀ। ਨਹੀਂ, ਆਪਾਂ ਤਾਂ ਐ ਜੀ, ਹੁਣ ਤਾਂ ਇਹਦੇ ਵਿੱਚ ਜਿਹੜੀ ਆਪਣੀ ਫਸਲ ਹੈ ਜੀ ਗੰਨਾ, ਇਹਦਾ ਆਪਾਂ ਗੁੜ ਤੇ ਸ਼ੱਕਰ ਹੈ ਜਿਹੜਾ ਉਹ ਤਿਆਰ ਕਰ ਤਿਆਰ ਕਰਾਂਗੇ ਜੀ।
ਹੂੰ ਉਹ ਤਿਆਰ ਕਰਾਂਗੇ ਜੀ।
ਹਾਂ, ਤੇ ਚਲੋ ਗਾਹਾਂ ਵਾਸਤੇ ਸਾਡਾ ਇਹ ਹੈ ਜੀ, ਅਸੀਂ ਇਹ ਦੇਖਣ ਲੱਗ ਰਹੇ ਹਾਂ ਵੀ ਕਿਹੜੀ ਫਸਲ ਹੈ ਜਿਹੜੀ, ਚਲੋ ਪਰਿਵਾਰਕ ਤਾਂ ਆਪਾਂ ਹੈਗੀ ਹੈਗੀ ਜਿਹੜੀ ਸਾਨੂੰ ਲੋੜ ਹੈ, ਉਹਦਾ ਅਸੀਂ ਸਾਰੀਆਂ ਸਬਜ਼ੀਆਂ ਪੈਦਾ ਕਰਨੀ ਨੇ ਜੀ।
ਹਾਂਜੀ ਹਾਂਜੀ ਜੀ।
ਅਗਰ ਚਲਾ ਚਲੋ ਹੁਣ ਵਪਾਰਕ ਤੌਰ 'ਤੇ ਵੀ ਆਪਾਂ ਦੇਖੀਏ ਜੀ, ਉਹ ਅਸੀਂ ਮੇਨ ਮੁੱਖ ਫਸਲਾਂ ਦੇਖਾਂਗੇ ਜੀ ਵੀ ਕਿਹੜੀ ਆਪਾਂ ਨੂੰ ਉਹ ਕਰਦੇ, ਕਿਉਂ ਜ਼ਿਆਦਾਤਰ ਇਹਦੇ ਵਿੱਚ ਜਿਵੇਂ ਹਲਦੀ ਹੈ ਜੀ, ਉਹ ਬਹੁਤ ਕਾਮਯਾਬ ਹੈ।
ਕਿਹੜੀਆਂ ਕਿਹੜੀਆਂ ਜ਼ਿਆਦਾ ਫਿੱਟ ਹੋਣਗੀਆਂ। ਹੂੰ ਸਰ੍ਹੋਂ ਵੀ ਹੋ ਜੂਗੀ।
ਸਰੋਂ ਚਲੋ ਉਹਦਾ ਜੋ ਮਰਜ਼ੀ, ਹੁਣ ਆਪਾਂ ਗਾਹਾਂ ਟਰਾਇਲ ਲੈ ਰਹੇ ਜੀ। ਹੁਣ ਆਪਾਂ ਕੁਛ ਚੀਜ਼ਾਂ ਨੇ, ਆਪਾਂ ਜਿਹੜੀਆਂ ਜਗ੍ਹਾ ਇਸ ਟਾਈਮ ਆਪਣੇ ਵੀ ਖਾਲੀ ਪਈ ਹੈ, ਇਹ 'ਚ ਆਪਾਂ ਬੀਜਣ ਲੱਗ ਰਹੇ ਜੀ, ਉਹ ਆਪਾਂ ਦੇਖਾਂਗੇ ਵੀ ਆਪਾਂ ਨੂੰ ਕਿਹੜੀ ਫਸਲ ਕਿਵੇਂ ਕਿਹੜੇ ਮੌਸਮ 'ਚ ਸ਼ੂਟ ਕਰਦੀ ਹੈ ਜੀ।
ਬਿਲਕੁਲ ਬਿਲਕੁਲ ਬਿਲ ਜੀ।
ਹਾਂਜੀ।
ਸੋ ਇਹਨਾਂ ਦੇ ਖੇਤ ਜਿਹੜਾ ਵਿੱਢਣ ਵਿੱਢਿਆ ਸੀ ਵਾਹਿਗੁਰੂ ਦੀ ਕਿਰਪਾ ਨਾਲ, ਉਹਦਾ ਰਿਜ਼ਲਟ ਸਾਰਾ ਤੁਹਾਡੇ ਸਾਹਮਣੇ ਆ।
ਹਾਂ, ਦੂਸਰੀ ਗੱਲ ਇਹ ਵੀ ਹੈ ਦਬੜੀਖਾਨਾ ਸਾਹਿਬ ਵੀ ਨਾ, ਅੱਜ ਤੋਂ ਇਹ ਜਿਹੜਾ ਟੇਸਟ ਅਸੀਂ ਚਾਹੇ ਸਬਜ਼ੀ ਲਾ ਰੱਖੀਏ, ਕੋਈ ਵੀ ਲਾ ਰੱਖੀ ਹੈ ਜੀ, ਅੱਜ ਤੋਂ ਇਹ ਟੇਸਟ ਸਬਜ਼ੀਆਂ ਦੇ ਵਿੱਚ ਪਹਿਲਾਂ ਚਲੋ ਸਾਨੂੰ ਵੀ ਐਂ ਲੱਗਿਆ ਨਾ ਕਿਤੇ ਨਾ ਕਿਤੇ ਵੀ ਚਲੋ ਬੀਜ ਹਾਈਬ੍ਰਿਡ ਹੋ ਗਈ, ਇਕੱਲੇ ਇਹਨਾਂ 'ਚ ਬੀਆਂ ਦਾ ਵੀ ਕਸੂਰ ਨਹੀਂ ਹੈਗਾ ਜੀ।
ਜੀ ਹੂੰ ਜੀ ਜੀ
ਤੁਸੀਂ ਦੇਖੋ ਬੀਜ ਦਾ ਚਲੋ ਹਾਲੇ ਵੀ ਹਾਲੇ ਪਿਓਰ ਦੇਸੀ ਅਸੀਂ ਨਹੀਂ ਲਾਈ, ਪਰ ਅੱਜ ਤੋਂ ਜਿਹੜਾ ਪੰਦਰਾਂ ਸੋਲਾਂ ਸਾਲ ਪਹਿਲਾਂ ਜਿਹੜਾ ਟੇਸਟ ਹੁੰਦਾ ਸੀ ਜੀ ਆਪਣੀ ਸਬਜ਼ੀਆਂ ਦਾ, ਉਹ ਵਾਪਸ ਆਇਆ ਜੀ।
ਹੂੰ ਉਹ ਵਾਪਸ ਆਇਆ ਜੀ।
ਜੋ ਵੀ ਅਸੀਂ ਖੇਤ ਦੇ ਵਿੱਚ ਹੁਣ ਪੈਦਾ ਕਰਨ ਲੱਗ ਰਹੇ ਹਾਂ ਜੀ, ਜਦੋਂ ਅਸੀਂ ਉਹਨੂੰ ਆਪ ਯੂਜ ਕਰਦੇ ਹਾਂ ਜੀ, ਜਿਵੇਂ ਹੁਣ ਅਸੀਂ ਜਿਹੜੀ ਮੂਲੀ ਹੈ ਲਾ ਖਾਈ ਹੈ ਜੀ, ਅੱਜ ਤੋਂ ਪੰਦਰਾਂ ਸਾਲ ਪਹਿਲਾਂ ਅਸੀਂ ਉਹ ਮੂਲੀ ਖਾਂਦੇ ਰਹੇ ਹਾਂ, ਜਿਹੜਾ ਟੇਸਟ ਹੁਣ ਆਇਆ ਜੀ।
ਹੂੰ ਜੀ ਹੂੰ ਉਹੋ ਜਿਹੀ ਮੋੜ ਜੀ ਜੀ।
ਹਾਂਜੀ
ਸੋ ਐਦਾਂ ਹੀ ਆ ਬਈ, ਜੇ ਤਾਂ ਆਪਾਂ ਕੁਦਰਤ ਦੇ ਨੇੜੇ ਲੱਗ ਕੇ, ਕੁਦਰਤ ਦੇ ਲੜ ਲੱਗ ਕੇ ਅੱਗੇ ਤੁਰਾਂਗੇ ਤਾਂ ਕੁਦਰਤ ਨੇ ਤੰਦਰੁਸਤੀਆਂ ਬਖਸ਼ਣੀਆਂ, ਲਹਿਰਾਂ ਬਹਿਰਾਂ ਕਰ ਦੇਣੀਆਂ।
ਹਾਂਜੀ।
ਤੇ ਜਿਹੜਾ ਬੰਦਾ ਤੰਦਰੁਸਤ ਆ ਉਹਨੂੰ ਪੈਸਿਆਂ ਪੂਸਿਆਂ ਦੀ ਕਮੀ ਨਹੀਂ ਆਉਂਦੀ।
ਤੁਹਾਡੇ ਕੋਲੇ ਪੈਸੇ ਬਹੁਤ ਆ, ਤੰਦਰੁਸਤੀ ਹੈ ਨਹੀਂ, ਚੱਟਣੇ ਆ ਉਹ ਪੈਸੇ।
ਹਾਂ, ਉਹ ਕਿਸੇ ਕੰਮ ਦਾ ਨਹੀਂ,
ਜੇ ਤੁਸੀਂ ਤੰਦਰੁਸਤ ਹੋ, ਪੈਸੇ ਜਿੰਨੇ ਮਰਜ਼ੀ ਕਮਾ ਲਓਗੇ। ਸਾਨੂੰ ਪਹਿਲ ਦੇਣੀ ਚਾਹੀਦੀ ਹੈ ਤੰਦਰੁਸਤੀ ਨੂੰ, ਤੇ ਤੰਦਰੁਸਤੀ ਬਾਜ਼ਾਰ ਚੋਂ ਨਹੀਂ ਮਿਲਣੀ, ਸ਼ਾਪਿੰਗ ਮਾਲ ਚੋਂ ਨਹੀਂ ਮਿਲਣੀ, ਉਹ ਮਿਲਣੀ ਹੈ ਤੁਹਾਡੀ ਖੇਤ ਦੀ ਮਿੱਟੀ ਚੋਂ।
ਉਹ ਤਾਂ ਉਰੋਂ ਮਿਲਣੀ ਹੈ। ਹਾਂ, ਮੈਂ ਕਹਿੰਦਾ ਦਬੜੀਖਾਨਾ ਸਾਹਿਬ ਵੀ ਚਲੋ ਸਾਡੇ ਕੰਮ ਕਈ ਨੇ, ਰੁਝੇਵੇਂ ਕਈ ਰਹਿੰਦੇ ਨੇ। ਤੁਸੀਂ ਇਹ ਦੇਖੋ ਵੀ ਜਿਹੜਾ ਸਾਨੂੰ ਉਰੇ ਸਕੂਨ, ਅਸੀਂ ਡੇਲੀ ਮੈਨੇ ਆਉਣੀ ਆਉਣਾ ਜੀ, ਕਿ ਹੁਣ ਤਾਂ ਚਲੋ ਇਹ ਸਾਡਾ ਬੰਦਾ ਬਹੁਤ ਪੱਕਾ, ਜਦੋਂ ਇਹ ਆਉਂਦਾ ਚਲੋ ਦਸ ਵੀਹ ਮਿੰਟ ਘੰਟਾ ਜਿੰਨਾ ਕੁ ਟਾਈਮ ਲੱਗਦਾ, ਚਲੋ ਅਸੀਂ ਵੀ ਕੋਸ਼ਿਸ਼ ਕਰਦੇ ਹਾਂ, ਜਿਹੋ ਜਿਹਾ ਕੋਈ ਕੰਮ ਹੁੰਦਾ ਅਸੀਂ ਕਰਦੇ ਹਾਂ।
ਜੀ। ਹੂੰ
ਪਰ ਇਹ ਹੈ ਦਬੜੀ ਸਾਹਿਬ, ਤੁਸੀਂ ਯਕੀਨ ਮੰਨਿਓ ਵੀ ਜਿਹੜਾ ਸਕੂਨ ਉਰੇ ਆਉਂਦਾ ਜੀ ਇੱਥੇ ਇਹ ਕਿੱਲੇ ਦੇ ਵਿੱਚ ਬਹਿ ਕੇ, ਮੈਂ ਕਹਿੰਦਾ ਵੀ ਜਿੰਨੇ ਅਸੀਂ ਕੰਮ ਕਰਨ ਲੱਗ ਰਹੇ ਹਾਂ ਜੀ, ਉੱਥੇ ਉਨਾ ਸਕੂਨ ਨਹੀਂ ਹੈਗਾ।
ਨਹੀਂ ਹੈਗਾ। ਸੋ ਲਾਸਟ ਦੇ ਵਿੱਚ ਇੱਕ ਹੀ ਗੱਲ ਹੋਰ ਪੁੱਛਣੀ ਆ ਵੀ ਆਪਾਂ ਜਦੋਂ ਇਸ ਖੇਤ 'ਚ ਕੰਮ ਸ਼ੁਰੂ ਕੀਤਾ ਸੀ, ਇਹ ਖੇਤ ਪਿਛਲੇ ਕਈ ਵਰਿਆਂ ਤੋਂ, ਮਤਲਬ ਪੰਜਾਹ ਸੱਠ ਚਾਲੀ ਪੰਜਾਹ ਵਰਿਆਂ ਤੋਂ ਕੈਮੀਕਲ ਖੇਤੀ ਥੱਲੇ ਸੀ, ਤੇ ਆਪਾਂ ਇੱਥੇ ਕੰਮ ਸ਼ੁਰੂ ਕੀਤਾ।
ਹਾਂਜੀ ਹਾਂਜੀ,
ਉਹ ਕੰਮ ਸ਼ੁਰੂ ਕਰਨ ਤੋਂ ਬਾਅਦ ਇਸ ਖੇਤ ਦੀ ਮਿੱਟੀ ਦੇ ਵਿੱਚ ਦੂਜੇ ਖੇਤਾਂ ਦੇ ਮੁਕਾਬਲੇ ਕੋਈ ਫਰਕ ਆਇਆ?
ਬਹੁਤ ਜ਼ਿਆਦਾ ਜੀ।
ਵਾਹਣ ਦੇ ਵਿੱਚ ਨਰਮਾਈ ਪਲਾਈ ਪੱਖੋਂ ਕੋਈ ਫਰਕ ਪਿਆ?
ਹਾਂ ਹਾਂ ਜੀ, ਬਹੁਤ ਪੋਲ ਹੈ ਜੀ। ਚਲੋ ਬਹੁਤ ਇਹੋ ਜਿਹੇ ਜੀਵ ਜੰਤੂ ਪਾਏ ਜਾਂਦੇ ਨੇ ਜੀ ਜਿਹੜੇ ਅਸੀਂ ਅੱਜ ਤੱਕ ਕਦੇ ਦੇਖੇ ਨਹੀਂ ਤੇ।
ਹੂੰ ਜੀ।
ਹਾਂ,
ਤਾਂ ਮਿੱਟੀ ਦੇ ਵਿੱਚੋਂ ਖੁਸ਼ਬੂ ਆਊਗੀ ਤਾਂ ਭਾਈ ਤੁਹਾਡੀਆਂ ਫਸਲਾਂ 'ਚ ਖੁਸ਼ਬੂ ਆਜੂ।
ਖੁਸ਼ਬੂ।
ਜੇ ਤੁਹਾਡੀਆਂ ਫਸਲਾਂ ਖੁਸ਼ਬੂ ਆ ਗਈ ਤਾਂ ਉਹਨਾਂ ਦੇ ਦਾਣਿਆਂ 'ਚ, ਉਹਨਾਂ ਦੇ ਫਲਾਂ 'ਚ ਖੁਸ਼ਬੂ ਆਜੂ, ਤੇ ਜੇ ਉਹਨਾਂ 'ਚ ਖੁਸ਼ਬੂ ਆ ਗਈ ਤਾਂ ਫਿਰ ਖਾਣ ਵਾਲਿਆਂ ਦੇ ਵਿੱਚੋਂ ਵੀ ਖੁਸ਼ਬੂ ਆਊਗੀ।
ਹਾਂਜੀ,
ਸੈਂਟ ਸੁੰਟ ਲੈ ਕੇ ਲਾਉਣ ਦੀ ਲੋੜ ਪਿਆ ਨਹੀਂ ਕਰਨੀ।
ਆਹੋ, ਲੋੜ ਨਹੀਂ ਮੈਂ ਨਹੀਂ।
ਹੁਣ ਜੇ ਮਿੱਟੀ 'ਚ ਮੁਸ਼ਕ ਭਰਿਆ ਤੇ ਉਹ ਮੁਸ਼ਕ ਹੀ ਖੁਰਾਕ ਰਾਹੀਂ ਸਾਡੇ ਅੰਦਰ ਜਾਊਗਾ ਤੇ ਫਿਰ ਸਾਡੇ ਵਿੱਚੋਂ ਵੀ ਮੁਸ਼ਕ ਹੀ ਮਾਰੂਗਾ।
ਹਾਂ, ਆ ਸਾਡੇ ਅੰਦਰ ਜਾਓ। ਹਾਂਜੀ ਹਾਂਜੀ,
ਸੋ ਸਾਰਾ ਕੁਝ ਜੁੜਿਆ ਹੋਇਆ ਮਿੱਟੀ ਦੇ ਨਾਲ, ਠੀਕ ਹੈ।
ਮਿੱਟੀ ਦੇ ਨਾਲ।
ਤੰਦਰੁਸਤ ਸਰੀਰ ਜਿਹੜਾ ਹੈਗਾ ਉਹ ਸੁਗੰਧਿਤ ਹੁੰਦਾ, ਤੇ ਬਿਮਾਰ ਸਰੀਰ ਦੇ ਵਿੱਚੋਂ ਦੁਰਗੰਧ ਆਉਂਦੀ ਹੈ।
ਹਾਂਜੀ, ਦੁਰਗੰਧ।
ਤੇ ਜੇ ਅਸੀਂ ਮਿੱਟੀ ਨੂੰ ਬਿਮਾਰ ਕਰਾਂਗੇ ਤਾਂ ਮਿੱਟੀ ਚੋਂ ਦੁਰਗੰਧ ਆਉਣ ਲੱਗ ਜੂ।
ਹਾਂਜੀ, ਕਮਲੀਆਂ ਨੇ।
ਸੋ ਜੇ ਮਹਿਕਾਂ ਚਾਹੀਦੀਆਂ ਤੰਦਰੁਸਤੀ ਵਾਲੀਆਂ ਤਾਂ ਭਾਈ ਪਹਿਲਾਂ ਖੇਤਾਂ ਨੂੰ ਮਹਿਕਾ ਲਓ।
ਹਾਂਜੀ, ਮੈਂ
ਤੇ ਖੇਤ ਪਤਾ ਕਾਹਦੇ ਨਾਲ ਮਹਿਕਦੇ ਆ?
ਹਾਂ
ਜਦੋਂ ਮੁੜਕਾ ਡੁੱਲਦਾ,
ਹਾਂ, ਸਹੀ ਗੱਲ ਹੈ।
ਮੁੜਕੇ ਨਾਲ ਮਹਿਕਦੇ ਆ, ਠੀਕ ਹੈ।
ਮੈਂ ਇੱਕ ਦਿਨ ਹਾਂ
ਤੇ ਅਸੀਂ ਪਿਛਲੇ ਚਾਲੀ ਪੰਤਾਲੀ ਸਾਲਾਂ ਤੋਂ ਮੁੜਕਾ ਡੋਲਣਾ ਬੰਦ ਕਰਤਾ, ਠੀਕ ਹੈ।
ਬੰਦ ਕਰਤਾ। ਹਾਂ,
ਤਾਂ ਹੁਣ ਕੁਦਰਤੀ ਖੇਤੀ ਹੀ ਉਹ ਇੱਕੋ ਇੱਕ ਰਾਹ ਜਿਹੜੀ ਸਾਨੂੰ ਮੌਕਾ ਦਿੰਦੀ ਆ ਖੇਤਾਂ 'ਚ ਮੁੜਕਾ ਡੋਲਣ ਦਾ, ਗੁਰੂ ਫਲਸਫੇ ਦੇ ਨੇੜੇ ਲੱਗ ਕੇ, ਗੁਰੂ ਦੇ ਲੜ ਲੱਗ ਕੇ ਅੱਗੇ ਤੁਰਨ ਦਾ।
ਲਾ ਕੇ ਸਹੀ ਮੈਨਾਂ ਤਾਂ ਜਿਹੜੀ ਇਹ ਖੇਤੀ ਹੈ ਨਾ ਦਬੜੀਖਾਨਾ ਸਾਹਿਬ, ਵੀ ਜੇ ਬੰਦਾ ਪੂਰੀ ਮਨ ਲਾ ਕੇ ਕਰੇ, ਇਹ ਤਾਂ ਉਹੀ ਸਾਧ ਬਣਾਦਾ ਸੀ।
ਬਿਲਕੁਲ ਬਿਲਕੁਲ। ਸੋ ਖੇਤੀ ਨੂੰ ਭਾਈ ਕਰੀਏ ਤਾਂ ਡਿਊਟੀ ਵਾਂਗੂ ਕਰੀਏ, ਨਹੀਂ ਤਾਂ ਨਾ ਕਰੀਏ।
ਹਾਂ ਹਾਂ,
ਤੇ ਕੁਦਰਤੀ ਖੇਤੀ ਤਾਂ ਕਹਿੰਦੀ ਹੀ ਇਹ ਆ, ਉਹਦੀ ਸ਼ਰਤ ਹੀ ਇਹ ਆ ਪਹਿਲੀ।
ਇਹ ਹੈ ਵੀ ਤੂੰ ਵੀ ਆਉਣਾ ਹੈ।
ਖੇਤੀ ਖੇਤੀ ਤਾਂ ਐਂ ਕਹਿੰਦੀ ਹੈ ਜੀ, ਜਿਹਦਾ ਮਨ ਸਾਫ਼ ਆ ਉਹਦਾ ਧਨ ਸਾਫ਼ ਹੈ, ਜਿਹਦਾ ਮਨ ਹੀ ਨਹੀਂ ਸਾਫ਼ ਉਹਦਾ ਧਨ ਕਿੱਥੋਂ ਸਾਫ਼ ਹੋਊ?
ਜੀ। ਬਿਲਕੁਲ ਬਿਲਕੁਲ, ਬਹੁਤ ਵਧੀਆ।
ਇਹ ਗੱਲ ਹੈ ਜੀ।
ਸੋ ਖੇਤੀ ਨੂੰ ਪੂਰੇ ਮਨ ਦੇ ਨਾਲ, ਤਸੱਲੀ ਨਾਲ ਕਰੋ, ਠੀਕ ਹੈ।
ਤਸੱਲੀ ਨਾਲ।
ਖੇਤੀ 'ਚ ਜੋ ਪਾਉਂਗੇ, ਖੇਤੀ ਨੇ ਉਹੀ ਦੁੱਗਣਾ ਤਿੱਗਣਾ ਕਰਕੇ ਤੁਹਾਨੂੰ ਮੋੜ ਦੇਣਾ, ਠੀਕ ਹੈ।
ਮੈਂ ਕਹਿੰਦਾ ਦਬੜੀ ਗੱਲਾਂ ਸਾਹਿਬ, ਚਲੋ ਬਾਬੇ ਦੀ ਐਡੀ ਕਿਰਪਾ ਹੋਈ ਹੈ ਨਾ ਜੀ, ਚਲੋ ਅਸੀਂ ਜਿੰਨੀਆਂ ਵੀ ਫਸਲ ਉਰੇ ਕੋਈ ਬੀਜੀ ਹੈ ਜੀ ਹਾਲੇ ਤੱਕ ਵੀ ਕੁਦਰਤ ਵੱਲੋਂ ਇੰਨਾ ਕੁ ਸਿਸਟਮ ਹੈ ਜੀ, ਸਾਡੇ ਹਾਲੇ ਕਿਸੇ ਵੀ ਪੇਡੇ ਨੂੰ ਕੋਈ ਬਿਮਾਰੀ ਨਹੀਂ ਆਈ ਜੀ। ਇਹ ਵੀ ਮਹਾਰਾਜ ਦੀ ਲਾ ਲਓ ਬਖਸ਼ ਲਾ ਲਓ।
ਬਿਲਕੁਲ ਬਿਲਕੁਲ।
ਹਾਂ
ਸੋ ਦੋਸਤੋ, ਖੇਤੀ ਕਹਿੰਦੀ ਆ ਵੀ ਭਾਈ ਮੇਰੇ ਵਿੱਚ ਰਹੋ। ਛੇ ਤੋਂ ਅੱਠ ਘੰਟੇ ਖੇਤੀ ਖੇਤ ਦੇ ਵਿੱਚ ਮੰਗਦੀ ਆ ਬੰਦੇ ਨੂੰ, ਤੇ ਕੁਦਰਤੀ ਖੇਤੀ ਦਾ ਪਹਿਲੀ ਸ਼ਰਤ ਹੀ ਇਹ ਆ ਵੀ ਜੇ ਤੂੰ ਭਰਾਵਾ ਖੇਤੀ ਨੂੰ ਡਿਊਟੀ ਵਾਂਗੂ ਕਰ ਸਕਦਾ ਤਾਂ ਆ ਜਾ, ਤੇ ਨਹੀਂ ਉਧਰ ਫਾਹੇ ਵਾਲਾ ਕੰਮ ਚੱਲੀ ਜਾਂਦਾ ਤੇ ਉਧਰ ਚੱਲੀ ਜਾ, ਇੱਕ ਦਿਨ ਚੱਲ ਜਾਏਗਾ।
ਮੰਨ ਹਾਂ ਹਾਂ ਚੱਲੇ ਜਾਂਦੇ, ਸਹੀ ਗੱਲ ਹੈ। ਹਾਂਜੀ ਹਾਂਜੀ।
ਸੋ ਆਹ ਖੇਤ ਦੇ ਵਿੱਚੋਂ ਤੁਹਾਡੇ ਰੂਬਰੂ ਹੋਣਾ ਸੀ। ਫਰਵਰੀ ਮਾਰਚ ਦੇ ਵਿੱਚ ਅਸੀਂ ਇੱਥੋਂ ਗੰਨੇ ਦਾ ਗੁੜ ਸ਼ੱਕਰ ਤੁਹਾਡੀ ਸੇਵਾ 'ਚ ਹਾਜ਼ਰ ਕਰਾਂਗੇ।
ਗੁੜ ਸ਼ੱਕਰ ਹਾਂ
ਸੋ ਉਹਦਾ ਤੁਸੀਂ ਲੁਤਫ ਲਿਓ, ਵਧੀਆ ਸੋਹਣੇ ਰੇਟ ਤੇ ਮਿਲੂਗਾ। ਸੋਹਣਾ ਰੇਟ ਮਤਲਬ ਆਏ ਆ ਵੀ ਪੂਰਾ ਟਿਕਾ ਕੇ ਰੇਟ ਲੱਗੂਗਾ, ਠੀਕ ਆ। ਜਿੰਨੀ ਮਿਹਨਤ ਲੱਗੀ ਆ, ਜਿਸ ਤਰ੍ਹਾਂ ਦੀ ਸਾਡੀ ਕੁਆਲਿਟੀ ਆ, ਉਸੇ ਤਰ੍ਹਾਂ ਦਾ ਸਾਡਾ ਰੇਟ ਹੋਊਗਾ।
ਹਾਂ ਖਵਾਲ ਉਸ ਤਰ੍ਹਾਂ ਦਾ। ਹਾਂਜੀ।
ਘੱਟੋ ਘੱਟ ਸੌ ਰੁਪਏ ਕਿਲੋ ਗੁੜ ਮਿਲੂਗਾ ਤੇ ਇੱਕ ਸੌ ਵੀਹ ਜਾਂ ਤੀਹ ਰੁਪਏ ਕਿਲੋ ਸ਼ੱਕਰ ਮਿਲੂਗੀ।
ਹੂੰ ਹੂੰ
ਤੇ ਉਹ ਚੀਜ਼ ਆ ਜਿਹੜੀ ਉਹ ਫਿਰ ਅੰਮ੍ਰਿਤ ਆ, ਠੀਕ ਹੈ।
ਹਾਂ
ਉਹਨੇ ਤੁਹਾਨੂੰ ਤੰਦਰੁਸਤੀ ਬਖਸ਼ਣੀ ਆ। ਇਹ ਕਹਿੰਦੇ ਹੁੰਦੇ ਆ ਵੀ ਖੁਰਾਕ ਹੀ ਦਵਾਈ ਆ।
ਦਵਾਈ ਹੈ ਜੀ,
ਆਯੁਰਵੇਦ ਕਹਿੰਦਾ ਖੁਰਾਕ ਹੀ ਦਵਾਈ ਆ, ਭੋਜਨ ਹੀ ਦਵਾਈ ਆ।
ਦਵਾਈ ਹਾਂ
ਤਾਂ ਅਸੀਂ ਤੁਹਾਨੂੰ ਇਹ ਜਿਹੜਾ ਭੋਜਨ ਦਿਆਂਗੇ ਇਸ ਖੇਤ ਚੋਂ, ਉਹ ਤੁਹਾਨੂੰ ਡਾਕਟਰਾਂ ਕੋਲੇ ਜਾਣ ਤੋਂ ਰੋਕੇਗਾ।
ਰੋਕੇਗਾ।
ਤਾਂ ਜਿਹੜੇ ਪੈਸੇ ਤੁਸੀਂ ਡਾਕਟਰਾਂ ਦੀਆਂ ਜੇਬਾਂ ਭਰਨ 'ਚ ਖਰਚਦੇ ਆ, ਉਦੋਂ ਮੈਨੂੰ ਲੱਗਦਾ ਵੀ ਅੱਸੀ ਗੁਣਾ ਘੱਟ ਪੈਸੇ ਖਰਚ ਕੇ, ਹੈਨਾ, ਵੀਹ ਪੈਸਿਆਂ 'ਚ ਤੁਸੀਂ ਕਿਸਾਨ ਦੀ ਬੱਲੇ ਬੱਲੇ ਕਰਾ ਸਕਦੇ ਹੋ ਤੇ ਕਿਸਾਨ ਤੁਹਾਡੀ ਬੱਲੇ ਬੱਲੇ ਕਰਾ ਸਕਦਾ।
ਹਾਂ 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 ਵੀਹ ਪੈਸਿਆਂ 'ਚ ਜੀ, ਵੀਹ ਪੈਸਿਆਂ 'ਚ ਕਰਾ ਸਕਦੇ ਹੋ, ਬਦੋਡੀ ਕਰਾਊਗਾ। ਹਾਂਜੀ।
ਸੋ ਇਸੇ ਸੁਨੇਹੇ ਨਾਲ ਅਸੀਂ ਤੁਹਾਡੇ ਤੋਂ ਆਗਿਆ ਲੈਂਦੇ ਹਾਂ। ਜੁੜੇ ਰਹੋ, ਬਣੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਪਹੁੰਚਦੀ ਹੋ ਸਕੇ, ਹੋਰਾਂ ਨੂੰ ਵੀ ਜਾਗ ਲੱਗੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ, ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰეკਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।